ਆ ਮਰ ਗਏ, ਆ ਮਰ ਗਏ, ਆ ਲੈ ਗਿਆ।
ਮੇਰਾ ਪੁੱਤ ਠੀਕ ਆ ਬਈ, ਉਹਨੂੰ ਨਾ ਬਰਾਬਰ ਪਾ ਦੋ, ਫਾਂਸੀ ਉਹਨੂੰ ਹੋਣੀ ਚਾਹੀਦੀ। ਸਾਰਾ ਪਿੰਡ ਮੇਰੇ ਸ਼ੰਮੀ ਨਾਲ, ਠੀਕ ਆ। ਠੀਕ ਹੈ, ਪਰ ਜਿਹੜੀ ਇਹ ਹੁਣੇ ਰਾਤ ਰਿਪੋਰਟ ਲਿਖਾ ਕੇ ਆਏ ਆ, ਪੁਲਿਸ ਵਾਲਿਆਂ ਦਾ ਹੱਕ ਨਹੀਂ ਤਾਂ? ਪੁਲਿਸ ਵਾਲਿਆਂ ਦਾ ਹੱਕ ਤਾਂ ਨਾ ਗੇੜਾ ਮਾਰਨੇ ਦਾ, ਉਹਨਾਂ ਦੀਆਂ ਵਰਦੀਆਂ ਲਾਹੀਆਂ ਜਾਣ।
ਪਿੱਛੇ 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 ਮਾਰਾਂਗੇ, ਮਾਰਾਂਗੇ, ਮਾਰਾਂਗੇ।
ਮਾਰੂੰਗੇ, ਮਾਰੂੰਗੇ। ਆ ਮੇਰਾ ਪੁੱਤ, ਆ ਮੇਰਾ ਪੁੱਤ ਹੈ, ਆ ਮੇਰਾ ਪੁੱਤ ਹੈ।
ਉਹਦਾ ਸਿਰ ਬਰਾਬਰ ਹੀ ਪਾੜਨਾ ਸੀ, ਮਾਰ ਕੇ ਸੁੱਟਣਾ ਔਖਣੀ, ਜਿਵੇਂ ਮੇਰੇ ਬੰਦੇ ਨਾਲ ਕਰਿਆ ਉਹਨਾਂ ਨੇ। ਬੰਦੇ ਨਾਲ ਨਹੀਂ ਕਰਿਆ ਹੈਗਾ। ਮੈਂ ਫਾਂਸੀ ਮੈਂ ਬਸ ਕਦੇ ਮੇਰੇ ਨਿਆਣਿਆਂ ਨੂੰ ਮਾਰ ਕੇ ਸਾਨੂੰ ਹੱਥ ਪਾਉਂਦਾ। ਮੇਰੀ ਸੱਸ ਕੁੱਟੀ ਨੇ 2 ਮਹੀਨੇ ਹੋ ਗਏ ਫਿਰ।